ਸਤਿਨਾਮ ਸੱਚਾ ਪਾਤਸ਼ਾਹ ਸਿਰਸਾ ਹਾਂ ਵੇਸ਼ਾ ਜਿਸ ਪਾਸ ਬੈਠਿਆ ਸੋਹੀ ਹੈ ਸਭ ਦਾ ਰੇਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸੋਹਿ ਮਨਾਂ ਪੰਜਵਾ ਜਿਨ 모ਹੇ ਬ੍ਰਹਮੰਡ ਖਾਂਡਾ ਤਾ ਮਹਿ ਪਾਉ ਰਾਖ ਲਿਹੋ ਹਮਿ ਖਈ ਜੀਉ ਦੇਹੋ ਪੜਾ ਨਾ ਜਿਨ 모ਹੇ ਬ੍ਰਹਮੰਡ ਖਾਂਡਾ ਤੋ ਮਹਿ ਪਾਉ ਰਾਖ ਲਿਹੁ ਮਹਿ ਵਿਖਈ ਜੀਉ ਦੇਹੁ ਆਪਣਾ ਨੌਰਹਾ ਜਾਤੇ ਨਾਹੀ ਕੋ ਸੁਧੀ ਤਕ ਪਛੈ ਨੋ ਛੋੜ ਜਾਏ ਜੋ ਸੰਗ ਕੋ ਫਿਰ ਫਿਰ ਲਟਾਂ ਕਰਹੁ ਕਿਰਪਾ ਕਰਨਾ ਪਤੀ ਤੇਰੇ ਹਰ ਣਗਾਉ ਨਾਨਕ ਕੀ ਤਵ ਵੇੜਤੀ ਸਾਧ ਸੰਗ ਸਮਾਉ ਪਰਬੋ ਕਿਰਪਾ ਕਰਨਾ ਪ੍ਰਭ ਤੇਰੇ ਹਰ ਪੜਾ ਗਾਉਂ ਨਾਨਕ ਕੀ ਪ੍ਰਭ ਤੇ ਅਤੀ ਸਾਧ ਸੰਗ ਸਮਾਉ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ